ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬੇਸਨ ਤੋਂ ਇੱਕ ਸਬਜ਼ੀ ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਇਹ ਸਬਜ਼ੀ ਬੇਸਨ ਤੋਂ ਬਣਾ ਕੇ ਤਿਆਰ ਕਰਾਂਗੇ ਤੇ ਆਓ ਇਹਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਕੜਾਈ ਰੱਖ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਸਰੋਂ ਦਾ ਤੇਲ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਕੁ ਤੇਜ ਪੱਤੇ, ਇੱਕ ਅਸੀਂ ਦਾਲਚੀਨੀ ਦਾ ਪੀਸ ਪਾ ਦੇਵਾਂਗੇ, ਪੰਜ ਛੇ ਲੌਂਗ ਤੇ ਇੱਕ ਚਮਚ ਭਰ ਕੇ ਅਸੀਂ ਸਾਬਤੇ ਜੀਰੇ ਦਾ ਪਾਵਾਂਗੇ। ਇਹ ਸਾਬਤੇ ਮਸਾਲੇ ਪਾਉਣ ਦੇ ਨਾਲ ਜਿਹੜੀ ਸਬਜ਼ੀ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਇਹਦੇ ਵਿੱਚ ਚੌਪ ਕੀਤੇ ਹੋਏ, ਕ੍ਰਸ਼ ਕੀਤੇ ਹੋਏ ਪਿਆਜ਼ ਪਾ ਦੇਵਾਂਗੇ ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਦੇਖੋ ਜੀ, ਜਿਹੜੀ ਤਰੀ ਵਾਲੀ ਸਬਜ਼ੀ ਹੁੰਦੀ ਹੈ, ਗ੍ਰੇਵੀ ਵਾਲੀ ਸਬਜ਼ੀ ਹੁੰਦੀ ਹੈ, ਉਹਦੇ ਵਿੱਚ ਪਿਆਜ਼, ਟਮਾਟਰ ਵਗੈਰਾ ਭੁੰਨਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਗੈਰ ਜਿਹੜੀ ਸਬਜ਼ੀ ਹੈ ਸਵਾਦ ਨਹੀਂ ਬਣ ਕੇ ਤਿਆਰ ਹੁੰਦੀ ਹੈ। ਤੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਚਮਚ ਪਾ ਦੇਵਾਂਗੇ ਸੁੱਕੇ ਲਸਣ ਦਾ। ਤੇ ਲਸਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਭੁੰਨ ਲਵਾਂਗੇ। ਲਸਣ ਅਸੀਂ ਬਾਅਦ ਵਿੱਚ ਤਾਂ ਪਾਇਆ ਹੈ ਕਿਉਂਕਿ ਇਹ ਲਸਣ ਸੁੱਕਿਆ ਹੋਇਆ ਹੈ। ਸੁੱਕਿਆ ਲਸਣ ਜਲਦੀ ਭੁੱਜ ਜਾਂਦਾ ਹੈ, ਇਸ ਕਰਕੇ ਜਦੋਂ ਪਿਆਜ਼ ਹਲਕੇ ਜਿਹੇ ਭੁੱਜ ਹੋ ਜਾਣ ਫਿਰ ਅਸੀਂ ਲਸਣ ਪਾਉਣਾ ਹੈ। ਤੇ ਇੱਧਰ ਜਿਹੜਾ ਸਾਡਾ ਮਸਾਲਾ ਹੈਗਾ ਭੁੱਜ ਕੇ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ, ਜਿਹੜੇ ਪਿਆਜ਼ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਣੇ ਹੈ ਤਿੰਨ ਟਮਾਟਰ। ਤਿੰਨ ਟਮਾਟਰ ਤੇ ਥੋੜ੍ਹਾ ਜਿਹਾ ਅਸੀਂ ਅਦਰਕ ਲਿਆ ਸੀ, ਉਹਨਾਂ ਇਕੱਠਿਆਂ ਨੂੰ ਦੋਨਾਂ ਨੂੰ ਪੀਸ ਲਿਆ ਹੈ। ਟਮਾਟਰ ਤੇ ਅਦਰਕ ਦਾ ਪੇਸਟ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਨਾਲ ਹੀ ਥੋੜ੍ਹਾ ਜਿਹਾ ਨਮਕ, ਹਲਦੀ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਜਿਹੜੀ ਕੌੜੀ ਵਾਲੀ ਹੁੰਦੀ ਹੈ, ਤੇ ਧਨੀਆ ਪਾਊਡਰ ਪਾ ਦੇਵਾਂਗੇ ਇੱਕ ਚਮਚ ਤੇ ਕਸ਼ਮੀਰੀ ਲਾਲ ਮਿਰਚ ਦਾ ਇੱਕ ਚਮਚ ਪਾ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਮਸਾਲਿਆਂ ਨੂੰ ਅਸੀਂ ਭੁੰਨ ਲਵਾਂਗੇ ਟਮਾਟਰਾਂ ਦੇ ਨਾਲ। ਮਸਾਲੇ ਜਦੋਂ ਥੋੜ੍ਹੇ ਜਿਹੇ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ 2-3 ਚਮਚ ਭਰ ਕੇ ਮਲਾਈ ਦੇ। ਮਲਾਈ ਪਾਉਣ ਦੇ ਨਾਲ ਜਿਹੜੀ ਸਬਜ਼ੀ ਹੈ ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ। ਜੇ ਤੁਹਾਡੇ ਕੋਲ ਮਲਾਈ ਨਹੀਂ ਹੈ, ਤੁਸੀਂ ਮਲਾਈ ਦੀ ਜਗ੍ਹਾ ਤੇ ਦਹੀਂ ਵੀ ਪਾ ਸਕਦੇ ਹੋ। ਇੱਥੇ ਮੈਂ 2-3 ਚਮਚ ਜਿਹੜੇ ਆ ਮਲਾਈ ਦੇ ਪਾ ਦਿੱਤੇ ਹੈ। ਕੜਛੀ ਨੂੰ ਆਪਾਂ ਚੰਗੀ ਤਰ੍ਹਾਂ ਚਲਾਵਾਂਗੇ, ਮਲਾਈ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਅਸੀਂ ਭੁੰਨ ਲਵਾਂਗੇ। ਜਦੋਂ ਸਾਡਾ ਤੜਕਾ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਥੋੜ੍ਹੀ ਹੀ ਦੇਰ ਬਾਅਦ ਦੇਖਿਓ ਜਿਹੜਾ ਤੇਲ ਹੈਗਾ ਉਹ ਬਾਹਰ ਨਿਕਲਣਾ ਸ਼ੁਰੂ ਹੋ ਜਾਣਾ ਹੈ ਤੇ ਸਾਨੂੰ ਪਤਾ ਲੱਗ ਜਾਣਾ ਕਿ ਜਿਹੜਾ ਸਾਡਾ ਤੜਕਾ ਹੈਗਾ ਉਹ ਪੱਕ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਜਿਹੜਾ ਅਸੀਂ ਇੱਥੇ ਪਾਣੀ ਲਿਆ ਹੈ ਉਹ ਆਪਾਂ ਕੋਸਾ ਪਾਣੀ ਪਾਣਾ ਹੈ, ਠੰਡਾ ਪਾਣੀ ਬਿਲਕੁਲ ਨਹੀਂ ਪਾਣਾ ਹੈ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦੇਵਾਂਗੇ ਤੇ ਆਹ ਜਿਹੜੀ ਗ੍ਰੇਵੀ ਹੈਗੀ ਹੈ ਇਹਨੂੰ ਆਪਾਂ ਰਿੱਝਣ ਲਈ ਰੱਖ ਦੇਵਾਂਗੇ ਗੈਸ ਦੇ ਉੱਤੇ। ਤੇ ਦੂਸਰੀ ਸਾਈਡ ਤੇ ਆਪਾਂ ਆਪਣੀ ਦੂਸਰੀ ਤਿਆਰੀ ਕਰਾਂਗੇ, ਜਿਹੜੀ ਅਸੀਂ ਇਹਦੇ ਵਿੱਚ ਟਿੱਕੀਆਂ ਬਣਾ ਕੇ ਪਾਣੀਆਂ ਨੇ। ਇੱਥੇ ਹੁਣ ਅਸੀਂ 1 ਕੱਪ ਦੇ ਕਰੀਬ ਕੱਦੂਕਸ ਕੀਤਾ ਹੋਇਆ ਪੱਤਾ ਗੋਭੀ ਹੁੰਦਾ, ਉਹਨੂੰ ਲੈ ਲਵਾਂਗੇ। ਜਾਂ ਤੇ ਆਪਾਂ ਇਹਨੂੰ ਕੱਦੂਕਸ ਕਰ ਲਵਾਂਗੇ ਜਾਂ ਅਸੀਂ ਇਹਨੂੰ ਮਿਕਸੀ ਦੇ ਵਿੱਚ ਚਲਾ ਕੇ ਬਿਲਕੁਲ ਬਰੀਕ ਜਿਹਾ ਕਰ ਲਵਾਂਗੇ। ਤੇ ਥੋੜ੍ਹੇ ਜਿਹੇ ਅਸੀਂ ਇਹਦੇ ਵਿੱਚ ਕੱਟੇ ਹੋਏ ਜਾਂ ਕ੍ਰਸ਼ ਕੀਤੇ ਹੋਏ ਪਿਆਜ਼ ਪਾ ਦੇਵਾਂਗੇ। ਇਹ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੇ ਆ ਥੋੜ੍ਹੇ ਜਿਹੇ ਸੁੱਕੇ ਮਸਾਲੇ, ਜਿੱਦਾਂ ਆਪਾਂ ਲੂਣ ਪਾ ਦਾਂਗੇ, ਲਾਲ ਮਿਰਚ ਪਾ ਦਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਾਂਗੇ, ਹਲਦੀ ਪਾਊਡਰ ਬਿਲਕੁਲ ਥੋੜ੍ਹਾ ਜਿਹਾ ਪਾਣਾ ਹੈ। ਮਸਾਲੇ ਆਪਾਂ ਸਾਰੇ ਪਾ ਲਏ ਆ। ਥੋੜ੍ਹੀ ਜਿਹੀ ਆਪਾਂ ਮਿਰਚ ਹੋਰ ਪਾ ਦਿੰਦੇ ਆ ਨਾ, ਥੋੜ੍ਹਾ ਸਪਾਈਸੀ ਬਣਾਉਂਦੇ ਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦੇਵਾਂਗੇ। ਜੇਕਰ ਧਨੀਆ ਹੋਵੇ ਤਾਂ ਉਹ ਜ਼ਰੂਰ ਪਾਇਓ, ਜੇ ਧਨੀਆ ਨਹੀਂ ਹੈ ਤੇ ਉਹਦੀ ਜਗ੍ਹਾ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਲਵੋ। ਹੁਣ ਅਸੀਂ ਇਹਦੇ ਵਿੱਚ 5 ਚਮਚ ਭਰ ਕੇ ਬੇਸਨ ਦੇ ਪਾ ਦੇਵਾਂਗੇ। 5 ਚਮਚ ਅਸੀਂ ਪੂਰੇ ਬੇਸਨ ਦੇ ਪਾਣੇ ਆ।
ਇਹਦੇ ਵਿੱਚ ਆਪਾਂ ਕੋਈ ਪਾਣੀ ਵਗੈਰਾ ਕੁਛ ਨਹੀਂ ਪਾਣਾ ਹੈ, ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰਨਾ ਹੈ। ਤੇ ਇੱਧਰ ਜਿਹੜਾ ਸਾਡਾ ਮਟੀਰੀਅਲ ਹੈ ਮਿਕਸ ਹੋ ਚੁੱਕਾ ਹੈ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਹੱਥਾਂ ਨੂੰ ਪਹਿਲਾਂ ਸਾਫ਼ ਕਰ ਲੈਂਦੇ ਹਾਂ। ਹੁਣ ਅਸੀਂ ਥੋੜ੍ਹਾ ਥੋੜ੍ਹਾ ਮਟੀਰੀਅਲ ਲਵਾਂਗੇ, ਇਹਨਾਂ ਨੂੰ ਜਿੱਦਾਂ ਆਪਾਂ ਟਿੱਕੀਆਂ ਬਣਾ ਕੇ ਤਿਆਰ ਕਰਦੇ ਨਾ, ਟਿੱਕੀਆਂ ਦੇ ਵਾਂਗ ਅਸੀਂ ਇਹਨਾਂ ਨੂੰ ਬਣਾਵਾਂਗੇ। ਹੱਥ ਦੇ ਨਾਲ ਇਸ ਤਰ੍ਹਾਂ ਅਸੀਂ ਫਲੈਟ ਕਰ ਦੇਵਾਂਗੇ ਚੰਗੀ ਤਰ੍ਹਾਂ ਪਹਿਲਾਂ ਘੁੱਟ ਕੇ, ਤੇ ਇੱਕ ਪਲੇਟ ਦੇ ਵਿੱਚ ਸਾਰੀਆਂ ਟਿੱਕੀਆਂ ਬਣਾ ਕੇ ਰੱਖ ਲਵਾਂਗੇ। ਇੱਧਰ ਅਸੀਂ ਕੜਾਹੀ ਰੱਖੀ ਹੈ, ਤੇਲ ਗਰਮ ਰੱਖਿਆ ਹੈ। ਇੱਕ ਇੱਕ ਕਰਕੇ ਅਸੀਂ ਕੜਾਹੀ ਦੇ ਵਿੱਚ ਟਿੱਕੀਆਂ ਪਾ ਦੇਵਾਂਗੇ। ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਆਪਣੀਆਂ ਟਿੱਕੀਆਂ ਪਾ ਦਾਂਗੇ ਕੜਾਹੀ ਵਿੱਚ। ਤੇ ਅਸੀਂ ਇੱਕਦਮ ਕੜਛੀ ਨਹੀਂ ਮਾਰਨੀ, ਪਹਿਲਾਂ ਇਹਨੂੰ ਸੇਕ ਲੱਗਣ ਦੇਣਾ ਹੈ। ਜਦੋਂ ਇੱਕ ਸਾਈਡ ਨੂੰ ਸੇਕ ਲੱਗ ਜੇ, ਫਿਰ ਅਸੀਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਜਿੱਦਾਂ ਅਸੀਂ ਕੋਫਤੇ ਬਣਾਉਂਦੇ ਹਾਂ, ਸੇਮ ਆਪਾਂ ਉਸੇ ਤਰ੍ਹਾਂ ਇਹਦੀ ਗ੍ਰੇਵੀ ਤਿਆਰ ਕਰਨੀ ਹੈ, ਪਰ ਇਹਦੇ ਵਿੱਚ ਅਸੀਂ ਘੀਏ ਦੀ ਜਗ੍ਹਾ ਤੇ ਪੱਤਾ ਗੋਭੀ ਯੂਜ਼ ਕਰਨੀ ਹੈ। ਜਦੋਂ ਤੁਸੀਂ ਪੱਤਾ ਗੋਭੀ ਪਾ ਕੇ ਇੱਦਾਂ ਟਿੱਕੀਆਂ ਬਣਾਓਗੇ ਤਾਂ ਜਿਹੜੀ ਸਬਜ਼ੀ ਹੈਗੀ ਨਾ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇੱਕ ਤੁਸੀਂ ਪੱਤਾ ਗੋਭੀ ਪਾਇਓ, ਦੂਸਰਾ ਜਿਹੜੇ ਮੈਂ ਸਾਬਤੇ ਮਸਾਲੇ ਪਾਏ ਆ, ਉਹ ਜ਼ਰੂਰ ਪਾਇਓ। ਸਾਬਤੇ ਮਸਾਲੇ ਪਾ ਕੇ ਸਬਜ਼ੀ ਵਿੱਚੋਂ ਜਿਹੜੀ ਖੁਸ਼ਬੂ ਆਉਂਦੀ ਹੈ, ਉਹ ਇੱਦਾਂ ਆਉਂਦੀ ਜਿੱਦਾਂ ਅਸੀਂ ਵਿਆਹਾਂ ਦੀ ਰੋਟੀ ਨਹੀਂ ਖਾ ਰਹੇ ਹੁੰਦੇ, ਕਿ ਮਸਾਲਿਆਂ ਦੀ ਇੰਨੀ ਜ਼ਿਆਦਾ ਖੁਸ਼ਬੂ ਆਉਂਦੀ ਹੈ। ਇੱਕ ਸਾਈਡ ਨੂੰ ਸੇਕ ਲੱਗ ਚੁੱਕਾ ਹੈ, ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਪਕਾ ਲਵਾਂਗੇ। ਧਿਆਨ ਦੇਣਾ ਹੈ, ਬਹੁਤ ਪਿਆਰ ਨਾਲ ਇਹਨਾਂ ਦੀ ਸਾਈਡ ਚੇਂਜ ਕਰਨੀ ਹੈ, ਇਹ ਟੁੱਟ ਵੀ ਜਾਂਦੀਆਂ ਨੇ। ਦੇਖੋ, ਇੱਧਰ ਸੇਕ ਲੱਗ ਚੁੱਕਾ ਹੈ। ਅਸੀਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਟਿੱਕੀਆਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਇਹ ਦੇਖਣ ਨੂੰ ਬਾਹਰੋਂ ਥੋੜ੍ਹੀਆਂ ਲੱਗਦੀਆਂ ਨਾ ਜਿੱਦਾਂ ਸੜੀਆਂ, ਪਰ ਇਹ ਸੜੀਆਂ ਨਹੀਂ, ਕਿਉਂਕਿ ਅਸੀਂ ਬੇਸਨ ਇਹਦੇ ਵਿੱਚ ਥੋੜ੍ਹਾ ਪਾਇਆ ਤੇ ਜਿਹੜਾ ਮਟੀਰੀਅਲ ਉਹ ਸਾਡਾ ਜ਼ਿਆਦਾ ਹੈਗਾ, ਇਸ ਕਰਕੇ ਬਾਹਰੋਂ ਇਸ ਤਰ੍ਹਾਂ ਦੀ ਲੱਗਦੀ ਆ ਪਈ ਆ। ਇੱਧਰ ਜਿਹੜੀ ਸਾਡੀ ਤਰੀ ਹੈਗੀ ਹੈ, ਇਹ ਵੀ ਦੇਖੋ ਰਿੱਝ ਰਹੀ ਹੈ ਇੱਕ ਸਾਈਡ ਤੇ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਸੁੱਕੀ ਮੇਥੀ, ਜਿਹੜੀ ਕਸੂਰੀ ਮੇਥੀ ਹੁੰਦੀ ਆ, ਉਹ ਪਾ ਦੇਵਾਂਗੇ। ਤੇ ਹੁਣ ਅਸੀਂ ਪਾ ਦਾਂਗੇ ਜਿਹੜੀ ਆਪਾਂ ਟਿੱਕੀਆਂ ਫਰਾਈ ਕਰਕੇ ਰੱਖੀਆਂ ਹੈ, ਤੇ ਜਿਹੜੀਆਂ ਸਾਡੀਆਂ ਬਾਕੀ ਦੀਆਂ ਟਿੱਕੀਆਂ ਹੈ, ਉਹ ਵੀ ਅਸੀਂ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਸਾਰੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਗੈਸ ਅਸੀਂ ਬੰਦ ਕਰ ਦੇਣੀ ਹੈ ਜਦੋਂ ਅਸੀਂ ਇਹ ਵਾਲੀ ਟਿੱਕੀਆਂ ਕੜਾਹੀ ਦੇ ਵਿੱਚ ਪਾਣੀਆਂ ਹੈ।
ਲਓ ਜੀ, ਜਿਹੜੀ ਸਾਡੀ ਸਵਾਦ ਜਿਹੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਹਨੂੰ ਭਲਾ ਚੌਲਾਂ ਦੇ ਨਾਲ ਖਾਓ, ਚਾਹੇ ਫੁਲਕੇ ਦੇ ਨਾਲ ਖਾਓ, ਚਾਹੇ ਇਹਨੂੰ ਨਾਨ ਦੇ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀ ਹੈ। ਇੱਕ ਵਾਰ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਕੇ ਦੇਖੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਹੋਰ ਵੀਡੀਓ ਵਿੱਚ।